ਤਾਂ ਬੀਤੇ ਦਿਨੀ ਬਟਾਲਾ ਪੁਲਿਸ ਅਤੇ ਗੈਂਗਸਟਰ ਜੀਵਨ ਫੌਜੀ ਦੇ ਗੁਰਗਿਆਂ ਵਿਚਾਲੇ ਹੋਏ ਮੁਕਾਬਲੇ ਨੇ ਨਵਾਂ ਮੋੜ ਲੈ ਲਿਆ ਹੈ। ਦਰਅਸਲ ਹੁਣ ਇਸ ਮਾਮਲੇ 'ਚ ਗੈਂਗਸਟਰ ਸੁਨੀਲ ਦੇ ਮਾਪਿਆਂ ਦਾ ਬਿਆਨ ਸਾਹਮਣੇ ਆਇਆ ਹੈ। ਮੀਡੀਆ ਸਾਹਮਣੇ ਆ ਕੇ ਸੁਨੀਲ ਦੇ ਮਾਪਿਆਂ ਨੇ ਵੱਡੇ ਇਲਜ਼ਾਮ ਲਗਾਏ ਨੇ ਅਤੇ ਆਪਣੇ ਬੇਟੇ ਦੇ ਬੇਕਸੂਰ ਹੋਣ ਦਾ ਦਮ ਭਰਿਆ ਹੈ। ਦਰਅਸਲ ਸੁਨੀਲ ਦੇ ਪਿਤਾ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦਾ ਬੇਟਾ ਸੈਲੂਨ ਦਾ ਕੰਮ ਕਰਦਾ ਹੈ ਅਤੇ ਥੋੜ੍ਹੇ ਬਹੁਤੇ ਨਸ਼ੇ ਪੱਤੇ ਦਾ ਆਦੀ ਸੀ, ਪਰ ਉਹਨਾਂ ਦਾ ਬੇਟਾ ਕਿਸੇ ਤੋਂ ਫਿਰੌਤੀ ਮੰਗੇ ਜਾਂ ਕਿਸੇ ਤੇ ਫਾਇਰਿੰਗ ਕਰੇ, ਅਜਿਹਾ ਕਦੇ ਵੀ ਨਹੀਂ ਹੋ ਸਕਦਾ। ਉਹਨਾਂ ਕਿਹਾ ਕਿ ਸੁਨੀਲ ਦੇ ਇੱਕ ਸਾਥੀ ਸਰਬਜੀਤ ਸੱਬਾ ਨੇ ਉਹਨਾਂ ਦੇ ਬੇਟੇ ਨੂੰ ਨਸ਼ੇ ਪੱਤੇ ਦਾ ਲਾਲਚ ਦਿੱਤਾ ਅਤੇ ਆਪਣੇ ਨਾਲ ਲੈ ਗਿਆ ਸੀ, ਪਰ ਉਹਨਾਂ ਦੋਵਾਂ ਵੱਲੋਂ ਬਾਅਦ ਵਿੱਚ ਕੀ ਕੀਤਾ ਗਿਆ ਇਸ ਬਾਰੇ ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ।
ਚੱਲ ਕਰੋ ਭਾਈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਬਾਜਮ ਸੀ ਹੈ ਜੀ।
ਬਾਜੀ, ਕਿੰਨੇ ਬੱਚੇ, ਪਰਿਵਾਰ ਚ ਕੌਣ ਕੌਣ?
ਮੇਰੇ ਕਾਕੇ ਦੋ ਜੀ।
ਹੂੰ, ਕੀ ਕੀ ਨਾਮ ਹੈ?
ਇੱਕ ਨਾ ਸੁਨੀਲ, ਇੱਕ ਪਿਸਰਿਆ।
ਸੁਨੀਲ ਕੀ ਕਰਦਾ ਸੀ, ਕਿਉਂ ਇਹ ਗਲਤ ਰਾਵਾਂ ਤੇ ਚੱਲ ਪਿਆ?
ਭਾਈ ਸਾਨੂੰ ਤਾਂ ਪਤਾ ਹੀ ਕੋਈ ਨਹੀਂ, ਇਹਦੀ ਜਾਣਕਾਰੀ ਨਹੀਂ ਹੈਗੀ ਗੱਲ ਗੱਲ ਬਾਰੇ।
ਹੂੰ। ਪਰ ਉਹਨੇ ਤੇਰਾਂ ਤਰੀਕ ਨੂੰ ਇੱਕ ਡੇਰਾ ਬਾਬਾ ਨਾਨਕ ਦੇ ਬੰਦੇ ਕੋਲ ਦਸ ਲੱਖ ਰੁਪਈਆ ਮੰਗਿਆ, ਉੱਤੇ ਗੋਲੀ ਵੀ ਚਲਾਈ।
ਨਹੀਂ ਭਾਈ, ਸਾਨੂੰ ਪਤਾ।
ਹੂੰ।
ਅੱਜ ਪੁਲਿਸ ਦੇ ਨਾਲ ਉਹਦਾ ਮੁਕਾਬਲਾ ਹੋਇਆ ਹੈ। ਕਿੱਦਾਂ ਦਾ ਰਿਕਾਰਡ ਸੀ ਉਹਦਾ ਘਰ ਦੇ ਵਿੱਚ?
ਭਾਜੀ ਰਿਕਾਰਡ ਬਿਲਕੁਲ ਠੀਕ ਠਾਕ ਹੈ, ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਕੋਈ ਨਹੀਂ ਇਹਦਾ ਜੀ।
ਹੂੰ। ਕੀ ਕਰਦਾ ਕੀ ਸੀ ਇਹ?
ਸਲੂਨ ਦਾ ਕੰਮ ਕਰਦਾ ਜੀ।
ਤੇ ਇਹ ਫਿਰ ਇਸ ਲਾ- ਇਸ ਕੰਮ 'ਚ ਕਿੱਦਾਂ ਪੈ ਗਿਆ?
ਪਤਾ ਨਹੀਂ, ਅਮ- ਨਸ਼ਾ ਪੱਤਾ ਖਾਂਦਾ, ਸਾਨੂੰ ਪਤਾ ਨਹੀਂ, ਨਸ਼ਾ ਪੱਤਾ ਖਵਾ ਕੇ ਨਾਲ ਲੈ ਗਿਆ, ਸਾਨੂੰ ਤੇ ਗੱਲ ਦਾ ਪਤਾ ਹੀ ਨਹੀਂ।
ਕੌਣ ਲੈ ਗਿਆ ਸੀ?
ਇੱਥੇ ਫੋਕਲ ਪੈਣ ਤੋਂ ਮੁੰਡਾ ਸੱਬਾ ਸੱਬਾ ਵਾ ਕੋਈ, ਉਹ ਨਾਲ ਬਾਹਰ ਕੇ ਲੈ ਗਿਆ, ਸਾਨੂੰ ਪਤਾ ਕਿੱਥੇ ਖੜਿਆ ਵਾ, ਕੀ ਕੀਤਾ ਉਹਨੇ, ਕੀ ਕਰਦੇ ਨੇ।
ਹਾਂ। ਪਹਿਲਾਂ ਵੀ ਇਹ ਇਕੱਠੇ ਆਉਂਦੇ ਜਾਂਦੇ ਸੀ ਘਰ ਬਾਹਰ ਤੁਹਾਡੇ?
ਨਹੀਂ, ਸਾਡੇ ਘਰ ਨਹੀਂ ਆਉਂਦਾ ਉਹ, ਬਾਹਰ ਬਾਹਰ ਯਾਰੀ ਦੋਸਤੀ ਰੱਖਦੇ।
ਜੀਵਨ ਫੌਜੀ ਜਿਹੜਾ ਵਿਦੇਸ਼ 'ਚ ਬੈਠਾ ਗੈਂਗਸਟਰ ਆ, ਉਹਦੇ ਲਈ ਇਹ ਕੰਮ ਕਰਦੇ ਸੀ?
ਸਾਨੂੰ ਨਹੀਂ ਪਤਾ ਭਾਜੀ, ਸਾਨੂੰ ਤਾਂ ਫੌਜੀ ਦਾ ਵੀ ਨਹੀਂ ਪਤਾ ਅਜੇ ਤੱਕ।
ਹੂੰ।
ਨਹੀਂ।
ਤੁਸੀਂ ਕੀ ਕਰਦੇ ਹੋ?
ਮੈਂ ਦਿਹਾੜੀ ਲਾਉਣ ਗਿਆ, ਦਿਹਾੜੀ ਲਾਉਂਦਾ ਭੱਜਾਂ ਧਰਮਕੋਟੋਂ।
ਹੂੰ। ਕੀ ਪਤਾ ਲੱਗਾ ਸੀ ਤੁਹਾਨੂੰ?
ਇਹਨੇ ਸੱਦਿਆ ਵਾ ਭਾਜੀ ਹੋਣਾ ਘਰ।
ਅੱਛਾ, ਤੇ ਤੁਹਾਨੂੰ ਪਤਾ ਨਹੀਂ ਲੱਗਾ ਵੀ ਤੁਹਾਡੇ ਮੁੰਡੇ ਨੇ ਪੁਲਿਸ ਤੇ ਗੋਲੀ ਚਲਾਈ ਤੇ ਪੁਲਿਸ ਨੇ ਵੀ ਉਹਨਾਂ ਤੇ ਚਲਾਈ?
ਨਹੀਂ ਸਾਨੂੰ ਪਤਾ ਲੱਗਾ ਜੀ।
ਕਿੰਨੇ ਚਿਰ ਤੋਂ ਸਲੂਨ ਦਾ ਕੰਮ ਕਰਦਾ ਸੀ?
ਉਹਨੂੰ ਹੋਏਗਾ ਨਹੀਂ ਦਸ ਬਾਰਾਂ ਸਾਲ ਜੀ।
ਜਾਂਦਾ ਸੀ ਦੁਕਾਨ ਤੇ ਕਿ ਨਹੀਂ?
ਦੁਕਾਨ ਤੇ ਵੀ ਆਉਂਦਾ ਸੀ, ਦੁਕਾਨ ਖੋਲਦਾ ਵੀ ਆਉਂਦਾ, ਘਰ ਵੀ ਆਉਂਦਾ ਸੀ, ਫਤਿਹਗੜ੍ਹ ਵੀ ਦੁਕਾਨ ਤੇ ਆਉਂਦਾ ਸੀ।
ਪਰ ਇਹ ਫਿਰ ਇਹ ਕ੍ਰਿਮੀਨਲ ਕਿਸ ਤਰ੍ਹਾਂ ਬਣ, ਗੈਂਗਸਟਰ ਕਿੱਦਾਂ ਬਣ ਗਿਆ?
ਸਾਨੂੰ ਤਾਂ ਪਤਾ ਨਹੀਂ ਭਾਈ, ਕੋਈ ਸੋਰਸ ਬਾਦ ਨਹੀਂ ਨਾ ਪਤਾ ਹੀ ਹੈ।
ਹੂੰ।
ਜਦਕਿ ਇਸ ਪੂਰੇ ਮਾਮਲੇ 'ਚ ਐਸਐਸਪੀ ਬਟਾਲਾ ਨੇ ਦਾਅਵਾ ਕੀਤਾ ਹੈ ਕਿ ਦੋਵੇਂ ਇੱਕ ਜਨਰਲ ਸਟੋਰ ਦੇ ਮਾਲਕ ਰਮੇਸ਼ ਕੁਮਾਰ ਕੋਲੋਂ ਫਿਰੌਤੀ ਮੰਗਣ ਦੇ ਦੋਸ਼ੀ ਨੇ ਅਤੇ ਫਿਰੌਤੀ ਨਾ ਦੇਣ ਦੀ ਸੂਰਤ ਵਿੱਚ ਇਹਨਾਂ ਵੱਲੋਂ ਲੋਹੜੀ ਵਾਲੇ ਦਿਨ ਇਸ ਜਨਰਲ ਸਟੋਰ ਮਾਲਕ ਦੇ ਘਰ ਤੇ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਲਗਾਤਾਰ ਇਹਨਾਂ ਦੀ ਭਾਲ ਕਰ ਰਹੀ ਸੀ, ਪਰ ਇਹਨਾਂ ਵਿੱਚੋਂ ਗੈਂਗਸਟਰ ਸੁਨੀਲ ਸਿਕਿਉਰਿਟੀ ਗਾਰਡ ਬਣ ਕੇ ਗੁਜਰਾਤ ਦੇ ਇੱਕ ਮਾਲ ਵਿੱਚ ਲੁਕਿਆ ਹੋਇਆ ਸੀ, ਜਦਕਿ ਦੂਜੇ ਗੈਂਗਸਟਰ ਸਰਬਜੀਤ ਸੱਬਾ ਨੂੰ ਜਲੰਧਰ ਦੇ ਇੱਕ ਧਾਰਮਿਕ ਸਥਾਨ ਤੋਂ ਗ੍ਰਿਫਤਾਰ ਕੀਤਾ ਗਿਆ ਹੈ।
ਨਿਸ਼ਾਨ ਭਾਜੀ, ਨਿਸ਼ਾਨ ਭਾਜੀ, ਪਿੱਛੇ ਮੁੜੇ ਜਾ ਮੈਂ।
ਜੀ ਸਰ। ਹਾਂਜੀ ਸਰ, ਤੇ ਕੀ ਤਰ੍ਹਾਂ ਵਾਕਿਆ ਹੋਇਆ?
ਇਹ ਬੇਸਿਕਲੀ ਨਵੰਬਰ ਦੋ ਹਜ਼ਾਰ ਚੌਵੀ ਦੀ ਗੱਲ ਹੈ। ਇੱਕ ਗੈਂਗਸਟਰ ਟਰਨਡ ਟੈਰਰਿਸਟ ਹੈ ਜੀਵਨ ਫੌਜੀ, ਉਸਨੇ ਇੱਥੇ ਇੱਕ ਬਿਜ਼ਨਸਮੈਨ ਹੈ ਡੇਰਾ ਬਾਬਾ ਨਾਨਕ ਦੇ ਵਿੱਚ, ਉਹਨੂੰ ਫਿਰੌਤੀ ਦੀ ਕਾਲ ਕਰਦਾ ਅ, ਸੀਗਾ, ਉਹਨੂੰ ਥ੍ਰੈਟ ਕਰਦਾ ਸੀਗਾ ਕਿ ਮੈਨੂੰ ਦਸ ਲੱਖ ਰੁਪਏ ਦੀ ਅ, ਫਿਰੌਤੀ ਤੁਸੀਂ ਦੇ ਦਿਓ। ਤਾਂ ਉਹਦੇ ਵਿੱਚ ਅ, ਫਿਰ ਇੱਕ ਸੌ ਤਰੇਹਠ ਨੰਬਰ ਮੁਕੱਦਮਾ ਦਰਜ ਹੋਇਆ ਸੀਗਾ ਡੇਰਾ ਬਾਬਾ ਨਾਨਕ ਦੇ ਵਿੱਚ। ਉਸ ਤੋਂ ਬਾਅਦ ਫਿਰ ਤੇਰਾਂ ਜਨਵਰੀ ਲੋਹੜੀ ਵਾਲੇ ਦਿਨ, ਜਦੋਂ ਸਾਰੇ ਸੈਲੀਬ੍ਰੇਟ ਕਰ ਰਹੇ ਹੁੰਦੇ ਆ, ਤਾਂ ਦੋ ਅਣਪਛਾਤੇ ਵਿਅਕਤੀ ਆਪਣਾ ਮੂੰਹ ਬੰਨ੍ਹ ਕੇ ਉਸ ਬਿਜ਼ਨਸਮੈਨ ਦੇ ਦੁਕਾਨ ਤੇ ਆਉਂਦੇ ਹੈ ਐਂਡ ਉੱਥੇ ਗੋਲੀਆਂ ਚਲਾ ਕੇ ਅ, ਜਾਂਦੇ ਹੈ। ਤਾਂ ਇਹ ਅਗੇਨ ਜੀਵਨ ਫੌਜੀ ਔਰ ਉਹਦੇ ਜਿਹੜੇ ਐਸੋਸੀਏਟਸ ਹੈ, ਉਹਨਾਂ ਨੇ ਇਹ ਕਰਾਇਆ ਸੀਗਾ। ਤਾਂ ਇਹਦੇ ਵਿੱਚ ਐਫ ਆਈ ਆਰ ਨੰਬਰ ਪੰਜ ਦੋ ਹਜ਼ਾਰ ਪੱਚੀ ਅ, ਫਿਰ ਦਰਜ ਹੋਇਆ ਡੇਰਾ ਬਾਬਾ ਨਾਨਕ ਥਾਣੇ ਦੇ ਵਿੱਚ। ਤਾਂ ਮੁਕੱਦਮਾ ਦਰਜ ਹੋਣ ਤੋਂ ਉਪਰੰਤ ਇਹਦੀ ਇਨਵੈਸਟੀਗੇਸ਼ਨ ਅਸੀਂ ਚਾਲੂ ਕੀਤੀ। ਤਾਂ investigation was led by S P D Sahib and ਇਹਦੇ ਵਿੱਚ ਸਾਡੇ D S P Dera Baba Nanak, D S P D and ਸਾਡੀ ਜਿਹੜੀ ਪੁਲਿਸ ਸਟੇਸ਼ਨ ਦੀ ਟੀਮਸ ਹੈ led by S H O and C I A ਦੀ ਜਿਹੜੀ ਟੀਮਸ ਹੈ। ਤਾਂ ਇਹਦੇ ਵਿੱਚ ਕਾਫੀ ਮਿਹਨਤ ਕਰਕੇ, both human int and technical int ਨੂੰ ਜਮ੍ਹਾਂ ਕਰਕੇ ਇਵੈਂਚੁਅਲੀ ਇਸ ਕੇਸ ਨੂੰ ਟਰੇਸ ਕੀਤਾ ਗਿਆ, ਤਾਂ ਕਿ ਕਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ ਗਈ। ਤਾਂ ਉਹਦੇ ਵਿੱਚ ਦੋ ਬੰਦਿਆਂ ਦਾ ਸਾਡੇ ਕੋਲ ਵੇਰਵਾ ਆਇਆ ਸੀਗਾ। ਇੱਕ ਸਰਬਜੀਤ ਸਾਬਾ ਹੈ, ਇਹ ਫਤਿਹਗੜ੍ਹ ਚੂੜੀਆਂ ਥਾਣੇ ਦਾ ਰਹਿਣ ਵਾਲਾ ਹੈ। ਇੱਕ ਸੁਨੀਲ ਮਸੀਹ ਲੱਭਾ ਹੈ, ਇਹ ਸ਼ਾਹਪੁਰ ਜਾਜਨ ਦਾ ਰਹਿਣ ਵਾਲਾ ਹੈ। ਜਦੋਂ ਇਹ ਆਈਡੈਂਟੀਫਾਈ ਹੋਏ, ਫਿਰ ਇਹਨਾਂ ਨੂੰ ਅਰੈਸਟ ਕਰਨ ਵਾਸਤੇ ਇਹਦੇ ਵਿੱਚ ਜਦੋਂ ਅਸੀਂ ਅ, ਆਪਣੀ ਤਫਤੀਸ਼ ਕਰ ਰਹੇ ਸੀਗੇ, ਜਿਹੜਾ ਇੱਕ ਬੰਦਾ ਇਹਨਾਂ ਸੁਨੀਲ ਮਸੀਹ ਹੈ, ਇਹ ਕਿਤੇ ਗੁਜਰਾਤ ਅ, ਅ, ਪਹੁੰਚ ਗਿਆ। ਤਾਂ ਉੱਥੇ ਅ, ਬੜੀ ਅ, ਅ, ਤਰੀਕੇ ਨਾਲ ਅਸੀਂ ਗੁਜਰਾਤ ਪੁਲਿਸ ਦੇ ਨਾਲ ਅ, ਤਾਲਮੇਲ ਕਰਕੇ ਉੱਥੇ ਕਿਸੇ ਮਾਲ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਵਰਦੀ ਪਾ ਕੇ ਅ, ਅ, ਲੁਕਿਆ ਬੈਠਾ ਸੀਗਾ। ਤਾਂ ਕਾਫੀ ਇਹਦੇ ਵਿੱਚ ਕੋਆਰਡੀਨੇਸ਼ਨ ਪੰਜਾਬ ਪੁਲਿਸ ਔਰ ਗੁਜਰਾਤ ਪੁਲਿਸ ਦਾ ਸੀਗਾ ਐਂਡ ਉਹਨੂੰ ਫਿਰ ਉੱਥੇ ਆਫਟਰ ਐਨ ਆਪਰੇਸ਼ਨ, ਮਤਲਬ ਛੇ ਸੱਤ ਜਗ੍ਹਾ ਰੇਡ ਕਰਾ ਕੇ ਉਹ ਉੱਥੇ ਗ੍ਰਿਫਤਾਰ ਹੋਇਆ। ਫਿਰ ਸਾਡੀ ਟੀਮ ਨੇ ਉਹਨੂੰ ਟ੍ਰਾਂਜ਼ਿਟ ਰਿਮਾਂਡ ਤੇ ਇੱਥੇ ਲੈ ਕੇ ਆਈ। ਨਾਲ ਦੇ ਨਾਲ ਜਿਹੜਾ ਦੂਜਾ ਬੰਦਾ ਹੈ, ਉਹ ਕਿਸੇ ਰਿਲੀਜੀਅਸ ਪਲੇਸ ਤੇ ਲੁਕਿਆ ਸੀਗਾ ਇਨ ਜਲੰਧਰ, ਤਾਂ he was arrested from that place. ਤਾਂ ਜਿਹੜਾ ਪਹਿਲਾ ਬੰਦਾ ਸੀ ਫੜਿਆ ਸੀਗਾ, ਉਹਦੇ ਕੋਲ ਇੱਕ ਪਿਸਟਲ ਪਹਿਲਾਂ ਹੀ ਬਰਾਮਦ ਹੋਇਆ ਸੀਗਾ। ਤਾਂ ਫਿਰ ਇਹਨਾਂ ਨੇ ਦੋਨੋਂ ਨੇ ਇੱਕ ਅ, ਇੱਕ ਵੈਪਨ ਇਹਨਾਂ ਕੋਲ ਰਹਿੰਦਾ ਸੀਗਾ, ਤਾਂ ਉਹਦੀ ਰਿਕਵਰੀ ਲਈ ਲੈ ਕੇ ਅੱਜ ਲੈ ਕੇ ਆ ਰਹੇ ਸੀਗੇ ਐਂਡ ਉਹਨਾਂ ਨੇ they took the possession of the weapon and they fired upon the police party. ਤਾਂ ਪੁਲਿਸ ਨੇ ਪਹਿਲਾਂ ਵਾਰਨਿੰਗ ਦਿੱਤੀ, ਜਿਹੜੀ ਮੈਂ ਹੁਣ ਮੈਨੂੰ ਬਰੀਫ ਕਰ ਰਹੇ ਸੀਗੇ। ਤਾਂ ਉਸ ਤੋਂ ਬਾਅਦ ਪਹਿਲਾਂ ਹਵਾ 'ਚ ਗੋਲੀ ਚਲਾਈ ਐਂਡ ਜਦੋਂ ਉਹ ਰੁਕੇ ਨਹੀਂ, eventually they had to shot on the non lethal part. ਉਸ ਤੋਂ ਬਾਅਦ ਉਹਨੂੰ ਜਦੋਂ ਜ਼ਖਮੀ ਹੋਏ, ਉਹਨਾਂ ਨੂੰ ਡੇਰਾ ਬਾਬਾ ਨਾਨਕ ਜਿਹੜਾ ਪ੍ਰਾਇਮਰੀ ਹੈਲਥ ਸੈਂਟਰ ਹੈ, ਉੱਥੇ ਸ਼ਿਫਟ ਕਰਾਇਆ ਗਿਆ। ਤਾਂ they are stable, but they are being referred to Amritsar.
ਇਹਦੇ ਵਿੱਚ ਜਿਹੜਾ ਇਹ ਬੰਦਾ ਹੈ ਅ, ਬਾਹਰ ਬੈਠਾ ਹੈ ਜੀਵਨ ਫੌਜੀ, ਇਹਨੇ ਪਿਛਲੇ ਕੁਝ ਟਾਈਮ ਦੇ ਵਿੱਚ ਚਾਰ ਪੰਜ ਇਨਸੀਡੈਂਟਸ ਕਰਾਏ ਹੈ, ਬਟ ਡਿਲੀਜੈਂਟਲੀ ਪੰਜਾਬ ਪੁਲਿਸ ਨੇ ਸਾਰੇ ਉਹ ਜਿਹੜੇ ਕੇਸਿਸ ਹੈ ਉਹ ਸੋਲਵ ਕਰ ਲਏ। ਇਹਦੇ ਵਿੱਚ ਤੀਹ ਤੋਂ ਅਬਵ ਜਿਹੜੇ ਮੁਲਜ਼ਮ ਹੈ, ਜਿਹੜੇ ਐਸੋਸੀਏਟਸ ਇਹਦੇ ਹੈ, ਸਾਰੇ ਗ੍ਰਿਫਤਾਰ ਹੋ ਚੁੱਕੇ ਨੇ। ਤਾਂ ਜਦੋਂ ਅਸੀਂ ਇਹਨਾਂ ਕੇਸਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਦੇ ਹੈ ਕਿ ਪੈਸੇ ਕਿੱਥੋਂ ਆਏ, ਕੀ ਆਏ, ਤਾਂ ਜਿਹੜੇ ਫੁੱਟ ਸੋਲਜਰ ਜਿਹੜੇ ਗਰਾਊਂਡ ਤੇ ਕੰਮ ਕਰਦੇ ਹੈ, ਕੋਈ ਗੋਲੀ ਚਲਾਉਂਦਾ ਹੈ, ਤਾਂ ਇਹਨਾਂ ਨੂੰ ਇਸ ਗੱਲ ਤੇ ਅਲੋਰ ਕੀਤਾ ਜਾਂਦਾ ਹੈ ਕਿ ਤੁਹਾਨੂੰ ਪੈਸੇ ਦਿੱਤੇ ਜਾਣਗੇ। ਬਟ ਕਿਸੇ ਵੀ ਕੇਸ ਦੇ ਵਿੱਚ ਕਿ- ਕਿਸੇ ਨੂੰ ਇਵੈਂਚੁਅਲੀ ਪੈਸੇ ਨਹੀਂ ਮਿਲੇ। ਅ, ਕਿਸੇ ਨੂੰ ਪ੍ਰੋਮਿਸ ਕੀਤਾ ਗਿਆ ਪੰਦਰਾਂ ਹਜ਼ਾਰ ਦਾ, ਕਿਸੇ ਨੂੰ ਸੌ ਰੁਪਏ ਮਿਲ ਗਿਆ, ਦੋ ਸੌ ਰੁਪਏ ਮਿਲ ਗਿਆ, ਤਾਂ ਉਹ ਐਸਪੈਕਟ ਵੀ ਅਸੀਂ ਸਟੱਡੀ ਕਰ ਰਹੇ ਨੇ। ਬਟ ਇਵੈਂਚੁਅਲੀ ਉਹ ਅ, ਜਿਹੜੀ ਅਲੋਰਮੈਂਟ ਹੈ ਉਹ ਕਿਤੇ ਸਬਸਟੈਂਸ਼ੀਏਟ ਨਹੀਂ ਹੁੰਦੀ ਕਿ ਇਹਨਾਂ ਨੂੰ ਪੈਸੇ ਕਿਸੇ ਨੂੰ ਅ, ਮਿਲੇ ਜੀ।
ਦੋਨੋਂ ਅੱਜ ਜ਼ਖਮੀ ਹੋਏ ਨੇ ਜੀ, ਤੇ ਕਿੱਥੇ ਕਿੱਥੇ ਗੋਲੀਆਂ ਲੱਗੀਆਂ ਨੇ ਦੋਨਾਂ?
ਜਿਹੜਾ ਪ੍ਰੀਲਿਮਿਨਰੀ ਹੁਣ ਮੈਂ ਆਪ ਨਹੀਂ ਵੇਖਿਆ, ਬਟ ਪਾਰਟੀ ਨੇ ਜਿਹੜਾ ਬਰੀਫ ਕਰ ਲਿਆ, ਮਤਲਬ ਜਿਹੜਾ ਨਾਨ ਲੀਥਲ ਪਾਰਟ ਹੈ, ਲੈਗ ਦੇ ਵਿੱਚ ਕਿਤੇ ਸ਼ਾਟ ਲੱਗਿਆ ਹੈ।
ਸਰ, ਬਟਾਲਾ ਬਟਾਲਾ
ਸਰ, ਕਿੰਨੇ ਰਾਉਂਡ ਗੈਂਗਸਟਰਸ ਵੱਲੋਂ ਕਿੰਨੇ ਰਾਉਂਡ ਕੀਤੇ ਚਲਾਏ ਗਏ ਔਰ ਪੁਲਿਸ ਵੱਲੋਂ ਕਿੰਨੇ ਚਲਾਏ?
ਉਹਨਾਂ ਵੱਲੋਂ ਦੋ ਰੌਂਦ ਫਾਇਰ ਕੀਤੇ ਗਏ ਐਂਡ ਪੁਲਿਸ ਵੱਲੋਂ ਅ, ਚਾਰ ਚਾਰ ਰੌਂਦ ਫਾਇਰ ਕੀਤੇ ਗਏ ਜੀ।
ਸਰ, ਬਟਾਲਾ ਪੁਲਿਸ ਦੇ ਵੱਲੋਂ ਜਿੰਨੇ ਵੀ ਗੈਂਗਸਟਰਾਂ ਦੇ ਕੋਲੋਂ ਰਿਕਵਰੀ ਲਈ ਲਿਜਾਇਆ ਜਾਂਦਾ, ਉੱਥੇ ਹੀ ਐਸੀ ਵਾਰਦਾਤ ਹੋ ਜਾਂਦੀ ਹੈ। ਕੀ ਸਮਝਦੇ ਹੋ, ਗੈਂਗਸਟਰ ਤੇਜ਼ ਨੇ ਜਾਂ ਫਿਰ ਪੁਲਿਸ ਦੀ ਢਿੱਲੀ ਕਾਰਗੁਜ਼ਾਰੀ ਹੈ?
ਨਹੀਂ, ਇਹਦੇ ਵਿੱਚ ਸਾਡਾ ਹਮੇਸ਼ਾ ਉਪਰਾਲਾ ਹੁੰਦਾ ਹੈ, ਸੇਫ ਗਾਰਡਸ ਅਸੀਂ ਕਰਦੇ ਹੈ, ਬਟ ਚਲੋ ਅ, ਉਹਨਾਂ ਦਾ ਇਹ ਮਾੜਾ ਮਾੜਾ ਅਨਸਰ ਇਹ ਇਹਨਾਂ ਦਾ ਇੰਟੈਂਸ਼ਨ ਹੀ ਇਹ ਹੁੰਦਾ ਹੈ। ਜਿਹੜੇ ਬੰਦੇ ਗੁਜਰਾਤ ਭੱਜ ਗਏ, ਕਿਤੇ ਜਲੰਧਰ ਭੱਜ ਗਏ, ਉਹਨਾਂ ਦੀ ਇਹੀ ਕੋਸ਼ਿਸ਼ ਹੁੰਦੀ ਹੈ ਜੇਲ੍ਹ ਜਾਣ ਬਜਾਏ ਨਾਲੋਂ ਆਪਾਂ ਭ- ਭੱਜ ਭੁੱਜ ਜਾਈਏ। ਤਾਂ ਇਹ ਉਹਨਾਂ ਨੂੰ ਇਹ ਇਹਨਾਂ ਨੂੰ ਇੱਕ ਮੌਕਾ ਲੱਗਦਾ ਹੈ ਭੱਜਣ ਦਾ, ਤਾਂ ਅ, ਤਾਂ ਉੱਥੇ ਫਿਰ ਇਹ ਇਨਸੀਡੈਂਟ ਹੋ ਗਿਆ ਜੀ।
ਪਰ ਦੋਨੇ ਕੇਸਾਂ ਦੇ ਵਿੱਚ ਸੇਮ ਹੀ ਹੋਇਆ ਨਾ ਸਰ ਸਭ ਕੁਝ? ਪਰ ਦੋ ਦੋ।
ਸਰ, ਇਹਨਾਂ ਦਾ ਪਹਿਲਾਂ ਵੀ ਕ੍ਰਿਮੀਨਲ ਸਰ ਰਿਕਾਰਡ ਹੈ ਜੀ।
ਜਿਹੜਾ ਜੀਵਨ ਫੌਜੀ ਹੈ, ਜਿਹੜਾ ਜਿਹੜਾ ਜੀਵਨ ਫੌਜੀ ਹੈ ਔਰ ਜਿਹੜਾ ਅਹ, ਹੈਪੀ ਪੱਛੀਆਂ ਵਾ, ਬਾਹਰ ਬੈਠ ਕੇ ਇਦਾਂ ਦੀਆਂ ਬਹੁਤ ਸਾਰੀਆਂ ਵਾਰਦਾਤਾਂ ਨੂੰ ਅੰਜਾਮ ਦੇ ਦੋ, ਇੱਥੇ ਬਹੁਤ ਸਾਰੀ ਵੱਡੀ ਟੀਮ ਆ ਉਹਨਾਂ ਦੀ, ਉਹਨਾਂ ਵਾਸਤੇ ਕੁਝ ਕੀਤਾ ਜਾ ਰਿਹਾ ਹੈਪੀ ਪੱਛੀਆਂ ਜਾਂ ਜੀਵਨ ਫੌਜੀ ਵਾਸਤੇ?
ਜੀ। ਅਸੀਂ ਅ, ਜਿਹੜੇ ਅ, ਦੋਨੋਂ ਮੁਲਜ਼ਮ ਨੇ, ਇੱਕ ਤਾਂ ਮਤਲਬ ਇੰਟਰਪੋਲ ਦੇ ਨਾਲ ਅ, ਕਰਕੇ ਇਹਨਾਂ ਦੀ ਰੈੱਡ ਕਾਰਨਰ ਨੋਟਿਸ, ਜਿਸ ਤਰ੍ਹਾਂ ਬਟਾਲਾ ਪੁਲਿਸ ਨੇ ਪਿੱਛੇ ਵੀ ਦੋ ਮੁਲਜ਼ਮਾਂ ਦਾ ਕਰਾਇਆ ਹੈਗਾ, ਤਾਂ ਇੱਕ ਪਾਸੇ ਉਹ ਚੱਲ ਰਿਹਾ ਹੈ, ਦੂਜਾ ਥਰੂ ਕੋਰਟ ਅਸੀਂ ਜਿਹੜੀ ਇਹਨਾਂ ਦੀ ਪ੍ਰਾਪਰਟੀਆਂ ਇਹਨਾਂ ਨੇ ਬਣਾਈਆਂ ਹੈ, ਤੁਸੀਂ ਆਪ ਜਾ ਕੇ ਇਹਨਾਂ ਦੇ ਘਰ ਦੇਖ ਲਓ, ਇਹਨਾਂ ਨੇ ਟਾਈਲਾਂ ਟੂਇਲਾਂ ਲਵਾਈਆਂ ਹੈ, they have created good infrastructure. ਤਾਂ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਦਿੱਤੀ ਹੈ, ਅ, ਤਾਂ ਉਹਦੀ ਹੁਣ ਅ, ਮਤਲਬ ਇਸ ਹਫਤੇ ਦੇ ਵਿੱਚ ਹੀਅਰਿੰਗ ਹੈ, ਤਾਂ ਇਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹ ਅਸੀਂ ਅਟੈਚ ਕਰਾ ਰਹੇ ਨੇ
ਸਰ, ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡਸ ਕੀ ਨੇ ਜੀ?
ਸਰ, ਇਹਨਾਂ ਪਹਿਲਾਂ ਵੀ
ਜੀ।
ਇਹਨਾਂ ਦੋਨਾਂ ਦੀਆਂ ਫੈਮਿਲੀ ਬੈਕਗ੍ਰਾਉਂਡਸ ਕੀ ਨੇ?
ਇਹਦਾ ਜਿਹੜਾ ਇਹ ਅ, ਫੌਜੀ ਜਿਹੜਾ ਹੈਗਾ, ਇਹ ਪਹਿਲਾਂ ਫੌਜ 'ਚ ਸੀਗਾ, ਤਾਂ ਫਿਰ ਫੌਜ 'ਚੋਂ ਆ ਕੇ ਹੀ ਬਿਕੇਮ ਅ ਡਿਜ਼ਰਟਰ, ਤਾਂ ਉਸ ਤੋਂ ਬਾਅਦ ਇਹਨੇ ਇੱਥੇ ਕਤਲ ਕਰਵਾਏ ਸੀਗੇ, ਕ੍ਰਾਈਮ ਦੇ ਵਿੱਚ ਚਲਾ ਗਿਆ, ਉਸ ਤੋਂ ਬਾਹਰ ਇਹ ਬਾਹਰ ਭੱਜ ਗਿਆ।
ਸਰ, ਇਹ ਤੋਂ ਪਹਿਲਾਂ ਵੀ ਕੋਈ ਇਹ ਜਿਹੜੇ ਫੜੇ ਗਏ ਕ੍ਰਿਮੀਨਲ ਰਿਕਾਰਡ ਹੈ ਇਹਨਾਂ ਦਾ ਸਰ?
ਇਹਦਾ ਜਿਹੜਾ ਫੌਜੀ ਹੈ, ਇਹਦੇ ਬਰਖਲਾਫ ਤਾਂ ਕਾਫੀ ਮੁਕੱਦਮੇ ਅ, ਦਰਜ ਹੈਗੇ ਨੇ। ਇਹ ਜਿਹੜੇ ਹੁਣ ਅੱਜ ਦੇ ਇਹਦੇ ਵਿੱਚ ਹੈ, ਇਹ ਚੈੱਕ ਕਰਕੇ ਤੁਹਾਨੂੰ ਬਰੀਫ ਕਰ ਦੇਣੇ।
ਤਾਂ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਕੋਲੋਂ ਇੱਕ ਪਿਸਤੌਲ ਪਹਿਲਾਂ ਹੀ ਬਰਾਮਦ ਕਰ ਲਈ ਗਈ ਸੀ, ਜਦਕਿ ਦੂਜੀ ਪਿਸਤੌਲ ਦੀ ਰਿਕਵਰੀ ਲਈ ਪੁਲਿਸ ਇਹਨਾਂ ਨੂੰ ਸ਼ਾਹਪੁਰ ਜਾਜਨ ਲੈ ਕੇ ਆਈ ਸੀ। ਜਿਵੇਂ ਹੀ ਇਹਨਾਂ ਦੇ ਹੱਥ ਪਿਸਤੌਲ ਲੱਗੀ ਤਾਂ ਇਹਨਾਂ ਨੇ ਉਲਟਾ ਪੁਲਿਸ ਤੇ ਗੋਲੀ ਚਲਾ ਦਿੱਤੀ, ਜਿਸ ਦੇ ਜਵਾਬ 'ਚ ਪਹਿਲਾਂ ਪੁਲਿਸ ਨੇ ਹਵਾਈ ਫਾਇਰਿੰਗ ਕੀਤੀ ਅਤੇ ਫਿਰ ਐਨਕਾਊਂਟਰ ਦੌਰਾਨ ਇਹਨਾਂ ਨੂੰ ਜ਼ਖਮੀ ਕਰ ਦਿੱਤਾ। ਪਰ ਫਿਲਹਾਲ ਪੁਲਿਸ ਵੱਲੋਂ ਦੋਵਾਂ ਨੂੰ ਸਿਵਲ ਹਸਪਤਾਲ ਡੇਰਾ ਬਾਬਾ ਨਾਨਕ ਵਿਖੇ ਭਰਤੀ ਕਰਵਾਇਆ ਗਿਆ ਹੈ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.